ਇਹ ਘਟਨਾ ਜਿਹੜੀ ਹੈਗੀ ਹੈ, ਫਗਵਾੜਾ ਤੋਂ ਹੁਸ਼ਿਆਰਪੁਰ ਹਾਈਵੇ ਤੇ ਬ੍ਰਾਂਚ ਹੈਗੀ ਰਿਹਾਨਾ ਜੱਟਾ ਇਹ ਉੱਥੇ ਹੋਈ ਹੈ। ਔਰ ਇਹ ਜਦੋਂ ਇਹ ਘਟਨਾ ਹੋ ਗਈ ਸੀ, ਉਹਦੇ ਬਾਅਦ ਕਲਪ੍ਰਿਟਸ ਜਾਣ ਦੇ ਬਾਅਦ ਆਪਾਂ ਇਮੀਡੀਏਟਲੀ police ਨੂੰ ਇਨਫੋਰਮ ਕੀਤਾ। ਕੁਐਸਚਨ ਇਹ ਹੁੰਦੇ ਕਿ ਉਸ ਵਕਤ ਬਸ ਕੋਈ ਰਿਟੈਲੀਏਟ ਨਹੀਂ ਕਰਨਾ ਕਿਸੇ ਦਾ ਵੀ, ਤਾਂ ਕਿ ਕੋਈ ਜਾਨ ਦਾ ਨੁਕਸਾਨ ਨਾ ਹੋਏ। ਜਸਟ ਜੋ ਬੈਂਕਿੰਗ ਨੋਰਮਸ ਹੈਗੇ ਆ, ਬਾਕੀ ਬਗੀ ਉਹਨਾਂ ਨੇ ਆਪਾਂ ਉਹੀ ਕੀਤਾ ਹੈ ਕਿ ਜਸਟ ਕਿ ਕਿਸੇ ਨੂੰ ਲਾਸ ਨਾ ਹੋਏ, ਮੇਰੇ EMPLOYEES ਨੂੰ, ਜਿਹੜੇ ਕੋਲੀਗਸ ਹੈਗੇ ਨਾਲ ਦੇ। ਮੈਂ ਜਸਟ ਇਸ ਤੇ ਆਪਾਂ ਕੋਈ ਰਿਟੈਲੀਏਟ ਨਹੀਂ ਕੀਤਾ। ਉਹ ਉਹਨਾਂ ਕੋਲ ਪਿਸਟਲ ਸੀ, ਇਨ ਕੇਸ ਆਪਾਂ ਅਗਰ ਇਹ ਕੁਝ ਕਰਦੇ ਤੇ ਗੋਲੀ ਵੀ ਚੱਲ ਸਕਦੀ ਸੀ।
HDFC ਬੈਂਕ ਦੇ ਵਿੱਚ ਡਕੈਤੀ ਜਿਹੜੀ ਹੋਈ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਏਟਲੀ ਅਰੈਸਟ ਕਰ ਲਿਆ ਸੀਗਾ, ਜਿਹਦਾ ਨਾਮ ਗੁਰਵਿੰਦਰ ਸਿੰਘ ਸੀਗਾ, ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ KAPURTHALA police ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ। ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਏ ਸੀ।
ਕਿਹੜੀ ਬੈਂਕ 'ਚ ਹੋਈ ਸੀ, ਕਿਹੜੀ ਬ੍ਰਾਂਚ ਸੀ ਔਰ ਤੁਸੀਂ ਕਿਸ ਤਰ੍ਹਾਂ police ਨੂੰ ਇਨਪੁਟ ਦਿੱਤਾ ਹੈ?
ਸਰ, ਇਹ ਘਟਨਾ ਜਿਹੜੀ ਹੈਗੀ ਹੈ, ਫਗਵਾੜਾ ਤੋਂ ਹੁਸ਼ਿਆਰਪੁਰ ਹਾਈਵੇ ਤੇ ਬ੍ਰਾਂਚ ਹੈਗੀ ਰਿਹਾਨਾ ਜੱਟਾ ਇਹ ਉੱਥੇ ਹੋਈ ਹੈ। ਔਰ ਇਹ ਜਦੋਂ ਇਹ ਘਟਨਾ ਹੋ ਗਈ ਸੀ, ਉਹਦੇ ਬਾਅਦ ਕਲਪ੍ਰਿਟਸ ਜਾਣ ਦੇ ਬਾਅਦ ਆਪਾਂ ਇਮੀਡੀਏਟਲੀ police ਨੂੰ ਇਨਫੋਰਮ ਕੀਤਾ, ਰਾਵਲਪਿੰਡੀ ਥਾਣੇ ਨੂੰ, ਸਰਪੰਚ, ਲੋਕਲ ਸਰਪੰਚ ਨੂੰ ਕੀਤਾ, then ਆਪਾਂ ਅੱਗੇ ਉਹਨਾਂ ਦੇ ਐਸਪੀ ਮੈਡਮ ਹੈਗੇ, ਉਹਨਾਂ ਨੂੰ ਇਨਫੋਰਮ ਕੀਤਾ ਸੀ।
ਸਰ, ਜਦੋਂ ਇਹ ਘਟਨਾ ਹੋਈ ਤੁਸੀਂ ਬੈਂਕ 'ਚ ਮੌਜੂਦ ਸੀ?
ਯੈਸ।
ਤੇ ਤੁਸੀਂ ਸਿਕਿਉਰਿਟੀ ਦੇ ਤੌਰ ਤੇ ਜਦੋਂ ਇਦਾਂ ਦੀ ਘਟਨਾ ਹੁੰਦੀ ਹੈ, ਤੁਹਾਡੇ ਵੀ ਟ੍ਰੇਨਿੰਗ ਪਾਰਟ ਹੋਵੇ, ਕਿਹੜੇ ਕਿਹੜੇ ਪ੍ਰੀਕਾਸ਼ਨ ਸੀਗੇ ਜਿਹੜੇ ਤੁਸੀਂ ਉਸ ਟਾਈਮ?
ਕੁਐਸਚਨ ਇਹ ਹੁੰਦੇ ਕਿ ਉਸ ਵਕਤ ਬਸ ਕੋਈ ਰਿਟੈਲੀਏਟ ਨਹੀਂ ਕਰਨਾ ਕਿਸੇ ਦਾ ਵੀ, ਤਾਂ ਕਿ ਕੋਈ ਜਾਨ ਦਾ ਨੁਕਸਾਨ ਨਾ ਹੋਏ। ਜਸਟ ਜੋ ਬੈਂਕਿੰਗ ਨੋਰਮਸ ਹੈਗੇ ਆ, ਬਾਕੀ ਬਗੀ ਉਹਨਾਂ ਨੇ ਆਪਾਂ ਉਹੀ ਕੀਤਾ ਹੈ ਕਿ ਜਸਟ ਕਿ ਕਿਸੇ ਨੂੰ ਲਾਸ ਨਾ ਹੋਏ, ਮੇਰੇ EMPLOYEES ਨੂੰ, ਜਿਹੜੇ ਕੋਲੀਗਸ ਹੈਗੇ ਨਾਲ ਦੇ। ਮੈਂ ਜਸਟ ਇਸ ਤੇ ਆਪਾਂ ਕੋਈ ਰਿਟੈਲੀਏਟ ਨਹੀਂ ਕੀਤਾ ਉਹਨਾਂ ਨੂੰ।
ਅੱਛਾ, ਹੁਣ ਜਦੋਂ police ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੇ ਫੜ ਲਏ ਨੇ, ਕੀ ਤੁਸੀਂ ਉਹਨਾਂ ਤਿੰਨਾਂ ਲੋਕਾਂ ਨੂੰ ਪਛਾਣ ਲਿਆ ਕਿ ਇਹੀ ਰੋਬਰੀ 'ਚ ਸ਼ਾਮਲ?
ਬਿਲਕੁਲ ਬਿਲਕੁਲ, ਮੈਂ ਪਹਿਚਾਨ ਲਿਆ, ਤਿੰਨੋਂ ਹੀ ਹੈ ਸੇਮ। ਬਾਕੀ ਉਹਨਾਂ ਨੇ ਗਏ ਆ, ਜੋ ਉਹਨਾਂ ਦੇ ਚਾਲ ਢਾਲ, ਉਹਨਾਂ ਦੇ ਆਈ ਅਟਰੈਕਸ਼ਨਸ ਐਂਡ ਬਾਕੀ ਉਹਨਾਂ ਦਾ ਜੋ ਵਿੱਚ ਬੋਲੇ ਸੀ ਬੰਦੇ, ਉਹਨਾਂ ਦੀ ਵੌਇਸ ਸਭ ਪਹਿਚਾਨ ਲਿਆ। ਮੈਂ ਇਸ ਵਾਰ ਇਹ ਬਾਕੀ police ਕਪੂਰਥਲਾ ਦਾ ਮੈਂ ਖੂਬ ਲੱਖ ਲੱਖ ਧੰਨਵਾਦ ਕਰਦਾ ਵਾਂ, ਜਸਟ ਕਿਉਂਕਿ ਉਹਨਾਂ ਨੇ ਇੱਕ ਛੋਟੇ ਟਾਈਮ 'ਚ ਇੱਕ ਜਿਹੜਾ ਟ੍ਰੇਸੇਬਲ ਕੇਸ ਨਹੀਂ ਸੀ, ਕਲਪ੍ਰਿਟਸ ਨੇ ਆਪਣਾ ਪੂਰਾ ਪੂਰਾ ਆਪਣਾ ਲਗਾ ਲਿਆ ਸੀ ਜੋ ਕਿ ਸਾਨੂੰ ਟ੍ਰੇਸ ਨਾ ਕਰ ਸਕਣ, ਤੇ ਉਹ ਉਹਨਾਂ ਨੇ ਬੜਾ ਹੀ ਸ਼ਾਰਟ ਟਾਈਮ 'ਚ ਕੀ ਉਹਨਾਂ ਨੇ ਇਹ ਕਰਵਾ ਕੇ ਦਿਖਾਤਾ ਹੈ ਜਸਟ।
ਸਰ, ਜਿੱਦਾਂ police ਨੇ ਦੱਸਿਆ ਹੈ ਕਿ ਜਿਹੜੇ ਉਹ ਇੱਕ ਆਦਮੀ ਸੀ, ਉਹ ਲਗਾਤਾਰ ਬੈਂਕ 'ਚ ਆਉਂਦਾ ਸੀ, ਜਿਹੜਾ ਫੀਡ ਫੈਕਟਰੀ 'ਚ ਕੰਮ ਕਰਦਾ ਹੈ, ਕੀ ਤੁਸੀਂ ਇਸ ਗੱਲ ਨੂੰ ਤਸਦੀਕ ਕਰਦੇ ਹੋ ਕਿ ਉਹ ਆਉਣਾ ਜਾਣਾ ਸੀ?
ਸਰ, ਕਿ ਹੁਣ ਕਸਟਮਰਸ ਕਾਫੀ ਆਉਂਦੇ ਆ ਦਿਨ 'ਚ ਸਾਡੇ।
ਤੁਸੀਂ ਉਹਨਾਂ ਨੂੰ ਦੇਖਿਆ ਹੈ?
ਨਹੀਂ, ਐਕਚੁਅਲ ਮੈਂ ਪਹਿਲੇ ਨਹੀਂ ਦੇਖਿਆ ਉਹਨਾਂ ਨੂੰ, ਕਿ ਕੋਈ ਗੌਰ ਨਹੀਂ ਗਿਆ ਵੀ ਨੰਬਰ ਆਫ ਕਸਟਮਰਸ ਆਉਂਦੇ ਆ, 100 ਤੋਂ ਬਾਕੀ 120 ਦੇ ਕਸਟਮਰ ਵਾਕ ਇਨ ਹੋ ਜਾਂਦਾ ਹੈ ਦਿਨ 'ਚ। ਔਰ ਬਾਕੀ ਉਹਨਾਂ ਨੇ ਕਿਹਾ ਇਸ ਤਰ੍ਹਾਂ ਕੋਈ ਪਾਰਟਿਕੂਲਰ ਸਾਨੂੰ ਨਹੀਂ ਆਪਾਂ ਮੈਂ ਕਹਿ ਸਕਦਾ ਦੇਖਿਆ।
ਪਰ ਇਹ ਲੁੱਟ 'ਚ ਇਹ ਸ਼ਾਮਲ ਸੀ?
ਹਾਂ, ਲੁੱਟ 'ਚ ਸ਼ਾਮਿਲ ਸੀ। ਉਹ ਬਾਕੀ ਬਾਅਦ 'ਚ ਪਤਾ ਲੱਗਿਆ ਕਿ ਉਹ ਖਾਦ ਫੀਡ ਦੇ ਨਾਲ ਰਿਲੇਟਡ ਸੀ।
ਉਹਨਾਂ ਗਏ ਹੋਰ ਵੀ ਬਾਕੀ ਟੈਲਰ ਕੋ ਵੀ ਹੁੰਦਾ ਹੈ, ਪਰ ਜਸਟ ਬਾਕੀ ਇਸ ਲਈ ਕਿ ਉਹ ਉਹਨਾਂ ਕੋਲ ਪਿਸਟਲ ਸੀ, ਇਨ ਕੇਸ ਆਪਾਂ ਅਗਰ ਇਹ ਕੁਝ ਕਰਦੇ ਤੇ ਗੋਲੀ ਵੀ ਚੱਲ ਸਕਦੀ ਸੀ। ਸਾਇਰਨ ਸਰ ਬਾਕੀ ਬਾਹਰ ਹੁੰਦਾ, ਸਾਡੇ ਬ੍ਰਾਂਚ ਦੇ ਬਾਹਰ ਵੌਇਸ ਉਹਦੀ ਬਾਕੀ ਮੈਂ ਹੂਟ ਕਰਦਾ ਹੈ।
ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ KAPURTHALA police ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 30/5/2025 ਨੂੰ ਹੋਈ ਰਿਹਾਨਾ ਜੱਟਾ ਪਿੰਡ ਥਾਣਾ ਰਾਵਲਪਿੰਡੀ ਦੇ ਵਿੱਚ HDFC ਬੈਂਕ ਦੇ ਵਿੱਚ ਡਕੈਤੀ ਜਿਹੜੀ ਹੋਈ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਏਟਲੀ ਅਰੈਸਟ ਕਰ ਲਿਆ ਸੀਗਾ, ਜਿਹਦਾ ਨਾਮ ਗੁਰਵਿੰਦਰ ਸਿੰਘ ਸੀਗਾ। ਉਹਦੀ ਲੜੀ ਦੇ ਵਿੱਚ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ੋਰਾਵਰ ਸਿੰਘ ਸੋਢੀ, ਦੋਵਾਂ ਨੂੰ KAPURTHALA police ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ। ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਏ ਸੀ। ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਉਹਦੀ ਲੜੀ ਦੇ ਵਿੱਚ ਇਹਨਾਂ ਤੋਂ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ ਉਹ ਵੀ ਰਿਕਵਰ ਹੋਇਆ ਹੈ ਅਤੇ ਇੱਕ ਨਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੈ। ਹੁਣ ਤੱਕ ਜਿਹੜੀ ਤਫਤੀਸ਼ ਦੌਰਾਨ ਦੋ ਨਜਾਇਜ਼ ਪਿਸਤੌਲ, ਤਕਰੀਬਨ 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀ 'ਚ ਇਹਨਾਂ ਨੇ ਲੁੱਟ ਕੀਤਾ ਸੀ, ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਇਹਨਾਂ ਨੇ ਖਰੀਦੀ ਸੀਗੀ, ਜਿਹਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਾਈਆਂ, ਇਹ ਸਾਰੇ ਹੁਣ ਅਸੀਂ ਰਿਕਵਰ ਕਰ ਲਿਆ ਹੈਗਾ ਹੈ। ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਆ, ਜਿਹੜੇ ਪਿਸਤੌਲ ਕਿੱਥੋਂ ਆਏ ਨੇ, ਹੋਰ ਇਹਨਾਂ ਦੇ ਜਿਹੜੇ ਲਿੰਕੇਜਸ ਹੈ, ਉਹਨਾਂ ਤੇ ਅਜੇ ਕੰਮ ਕੀਤਾ ਜਾ ਰਿਹਾ ਹੈ।
ਸਰ, ਇਹ ਮੈਪ ਕਿਸ ਤਰ੍ਹਾਂ ਬਣਿਆ? ਇੱਥੋਂ ਇਹ ਯੂਪੀ ਤੱਕ ਕਿਸ ਤਰ੍ਹਾਂ ਗਏ? ਕਦੋਂ ਕਦੋਂ, ਕਿਹੜੇ ਕਿਹੜੇ ਪੁਆਇੰਟਸ ਤੇ ਇਹਨਾਂ ਨੇ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕੀਤਾ?
ਤੇ ਬਿਲਕੁਲ ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਇੰਚਾਰਜ ਸੀਆਈਏ, ਡੀਐਸਪੀ ਫਗਵਾੜਾ ਵੱਲੋਂ ਬਣਾਈਆਂ ਗਈਆਂ ਸੀ, ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫਾਰਵਰਡ ਤੇ ਬੈਕਵਰਡ ਲਿੰਕੇਜਸ ਨਾਲ ਬੜੀ ਡੂੰਘਾਈ ਨਾਲ ਜਿਹੜੀ ਹਿਊਮਨ ਇੰਟੈਲੀਜੈਂਸ ਵੀ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150 200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ। ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਵੱਖ-ਵੱਖ ਥਾਵਾਂ 'ਚ ਇੰਕਲੂਡਿੰਗ ਮਹਾਰਾਸ਼ਟਰਾ, ਜਿਹੜਾ ਰਾਜਸਥਾਨ ਸਾਈਡ ਵੀ, ਹਰਿਆਣਾ ਸਾਈਡ, ਸਾਰੇ ਪਾਸੇ ਘੁੰਮ ਕੇ ਵਾਪਸੀ 'ਚ ਇਹ ਉੱਤਰ ਪ੍ਰਦੇਸ਼ ਦੇ ਜਿਹੜੇ ਮਥੁਰਾ ਆ ਕੇ ਰੁਕੇ ਸੀ ਤੇ ਸਾਡੀ ਟੀਮਾਂ ਆਲਰੇਡੀ ਇਹਨਾਂ ਤੇ ਪਿੱਛੇ ਲੱਗੀਆਂ ਹੋਈਆਂ ਸੀ ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਚਲੋ ਜਿਹੜਾ ਮਥੁਰਾ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਸਰ, ਟੋਟਲ ਅਮਾਉਂਟ ਕਿੰਨੀ ਸੀ ਰੋਬਰੀ ਦੀ, ਕਿੰਨੀ ਰਿਕਵਰ ਹੋ ਗਈ ਔਰ ਜਿਹੜਾ ਬਾਕੀ ਰਿਕਵਰ ਹੋਇਆ ਉਹ ਇਹਨਾਂ ਨੇ ਕਿੱਥੇ?
ਬਿਲਕੁਲ, ਜੋ ਸਾਨੂੰ HDFC ਬੈਂਕ ਤੋਂ ਪਤਾ ਲੱਗਿਆ, ਤਕਰੀਬਨ 38,40,000 ਰੁਪਏ ਦੀ ਜਿਹੜੀ ਡਕੈਤੀ ਹੋਈ ਸੀ, ਉਹਦੇ ਵਿੱਚੋਂ ਅਸੀਂ 28,67,000 ਰੁਪਏ ਜਿਹੜਾ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਜਿਹੜੇ ਬਾਕੀ ਪੈਸੇ ਦਾ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਇੱਕ ਲੈਵਿਸ਼ ਲਾਈਫ ਸਟਾਈਲ ਜਿਹੜਾ ਇਹਨਾਂ ਨੇ ਜੀਂਦੇ ਸੀਗੇ। ਇਹਨਾਂ ਦੇ ਉੱਤੇ ਕਰਜ਼ੇ ਵੀ ਸੀਗੇ ਜੋ ਇਹਨਾਂ ਨੇ ਇਸ ਪੈਸੇ ਨਾਲ ਲਾਏ ਹੈਗੇ ਆ। ਨਵੀਂ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੀ ਵੀ ਇਹਨਾਂ ਨੇ ਕਿਸ਼ਤਾਂ ਲਾਈਆਂ। ਇਹਨਾਂ ਨੇ ਜਿਵੇਂ ਨਵਾਂ ਆਈਫੋਨ ਖਰੀਦਿਆ ਤੇ ਐਦਾਂ ਦੇ ਇਹਨਾਂ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ, ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖਰਚ ਕੀਤੇ।
ਸਰ, ਆਖਰੀ ਸਵਾਲ, ਕੀ ਇਹ ਤਿੰਨੋਂ ਦੋਸਤ ਸਨ ਇੱਦਾਂ ਦੀਆਂ ਵਾਰਦਾਤਾਂ 'ਚ ਔਰ ਇਹ
ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਜ਼ੋਰਾਵਰ ਸਿੰਘ ਸੋਢੀ ਹੈਗਾ, ਉਹਦੇ ਉੱਤੇ ਤਕਰੀਬਨ 4 ਮੁਕੱਦਮੇ ਪਹਿਲਾਂ ਹੀ ਦਰਜ ਹਨ। ਬਾਕੀ ਦੋ ਦੋਸ਼ੀਆਂ ਤੇ ਅਜੇ ਤੱਕ ਕੋਈ ਮੁਕੱਦਮਾ ਨਹੀਂ ਸੀਗਾ। ਤੇ ਜਿਹੜਾ ਨਵਜੋਤ ਸਿੰਘ ਤੇ ਗੁਰਮਿੰਦਰ ਸਿੰਘ ਹੈ, ਉਹ ਪਿੰਡ ਕਾਲਵਾ ਦੇ ਹੀ ਰਹਿਣ ਵਾਲੇ ਹੈਗੇ ਆ ਤੇ ਇੱਕ ਦੂਜੇ ਨੂੰ ਜਾਣਦੇ ਸੀਗੇ। ਗੁਰਮਿੰਦਰ ਸਿੰਘ ਤੇ ਕਾਫੀ 4-5 ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀਗਾ, ਇਹ ਉਹ ਕਰਜ਼ੇ ਨੂੰ ਤੁਰੰਤ ਹੀ ਜਿਹੜਾ ਲਾਹੁਣਾ ਚਾਹੁੰਦਾ ਸੀ, ਤਾਂ ਉਹਨੇ ਜਿਹੜਾ ਰਿਹਾਨਾ ਜੱਟਾ ਬੈਂਕ ਦੇ ਵਿੱਚ ਜਿੱਥੇ ਉਹ ਕੰਮ ਕਰਨਾ ਜਾਂਦਾ ਰਹਿੰਦਾ ਸੀਗਾ, ਉਹਨੇ ਦੇਖਿਆ ਕਿ ਇਸ ਬੈਂਕ ਦੇ ਉੱਤੇ ਜਿਹੜਾ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਤੇ ਨਵਜੋਤ ਅਤੇ ਜ਼ੋਰਾਵਰ ਨਾਲ ਕੰਟੈਕਟ ਕਰਕੇ ਤਿੰਨੋਂ ਨੇ ਇੱਕ ਹਮਸਲਾ ਹੋ ਕੇ ਜਿਹੜਾ ਬੈਂਕ ਦੇ ਵਿੱਚ ਡਕੈਤੀ ਮਾਰੀ।
ਸਰ, ਜਦੋਂ ਤੱਕ ਕੰਮ ਕਰਨ ਜਾਂਦਾ।
ਜਿਹੜਾ ਗੁਰਮਿੰਦਰ ਸਿੰਘ ਹੈ, ਉਹ ਇੱਕ ਪ੍ਰਾਈਵੇਟ ਫੀਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਲੜੀ ਦੇ ਵਿੱਚ ਉਹ ਜਿਹੜਾ ਰਿਹਾਨਾ ਜੱਟਾ ਪਿੰਡ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ। ਇਹ ਦੇਸੀ ਪਿਸਤੌਲ ਹੈਗੇ ਜੀ 32 ਬੋਰ ਦੇ, ਤੇ ਇਹਦੇ ਤੇ ਹਜੇ ਤਫਤੀਸ਼ ਚੱਲ ਰਹੀ ਹੈ। ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਕਿ ਪਿਸਤੌਲ ਕਿੱਥੋਂ ਆਇਆ, ਉਹਨਾਂ ਦੇ ਪਿੱਛੇ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ।
ਕੋਈ ਬੈਂਕ ਮੁਲਾਜ਼ਮ ਵੀ ਸਰ ਕੋਈ ਵਿੱਚ ਸ਼ਾਮਲ ਹੈ?
ਉਹਦੇ ਬਾਰੇ ਹਜੇ ਤਫਤੀਸ਼ ਚੱਲ ਰਹੀ ਹੈ, ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਬੈਂਕ ਮੈਨੇਜਰ ਦੀ ਵੀ ਕਹਿੰਦੇ ਅਣਗਹਿਲੀ ਬਹੁਤ ਵੱਡੀ ਸਾਹਮਣੇ ਆਈ ਹੈ, ਲਾਪਰਵਾਹੀ ਆਈ ਹੈ ਸਾਹਮਣੇ।
ਇਹਦੇ ਸੰਬੰਧੀ ਅਸੀਂ ਜਿਹੜੇ ਵੱਖ-ਵੱਖ ਬੈਂਕ ਮੈਨੇਜਰਸ ਹੈ, ਉਹਨਾਂ ਨਾਲ ਮੀਟਿੰਗ ਕਰਾਂਗੇ। ਜੇ ਕੋਈ ਤਰੁੱਟੀਆਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹੱਲ ਕਰਾਂਗੇ।
ਕਹਿੰਦੇ
ਇਨੋਵਾ ਗੱਡੀ ਕਪੂਰਥਲਾ ਦੀ ਹੀ ਦੱਸੀ ਜਾ ਰਹੀ ਹੈ।
ਕਹਿੰਦੇ ਬੈਂਕ ਮੈਨੇਜਰ ਦੇ ਪੈਰ ਦੇ ਵਿੱਚ ਸਾਇਰਨ ਦੇ ਸੁੱਚ ਸੀਗੇ ਤੇ ਉਹਨਾਂ ਮੈਨੇਜਰ ਨੇ ਵਜਾਏ ਨਹੀਂ ਆ। ਇਹ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਊਗੀ ਜਿਹੜੀ ਪੁਲਿਸ ਨੇ ਉਹਨਾਂ ਨੇ ਇੰਨੀ ਉਲਝਣ ਚ ਪਾਇਆ ਵਾ?
ਇਹ ਬਿਲਕੁਲ, ਇਹ ਬੜੇ ਡੂੰਘੇ ਸਵਾਲ ਹੈਗੇ ਆ। ਇਹ ਤਾਂ ਇਹਨਾਂ ਦਾ ਅਸੀਂ ਬੈਠ ਕੇ ਹੀ ਹੱਲ ਕੱਢਾਂਗੇ ਕਿ ਜੋ ਗਲਤੀਆਂ ਜੇ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਸਮਝ ਕੇ ਤੇ ਜੋ ਲੋੜੀਂਦੀ ਕਾਰਵਾਈ ਹੈ ਉਹ ਕੀਤੀ ਜਾਊ।